ਕਿਉਂ ਹੋਇਆ ਗੈਂਗਸਟਰ ਜੱਗੂ ਦੀ ਮਾਂ ਦਾ ਕਤਲ? ਕੀ ਜੱਗੂ ਦੀ ਮਾਂ ਵੀ ਮੰਗਦੀ ਸੀ ਲੋਕਾਂ ਤੋਂ ਫਿਰੌਤੀ? ਕੀ ਜੱਗੂ ਦੀ ਮਾਂ ਨੇ ਕੀਤਾ ਆਪਣੀ ਨੂੰਹ ਦਾ ਕਤਲ? ਕੌਣ ਸੀ ਜੱਗੂ ਦੀ ਮਾਂ ਦੇ ਨਾਲ ਕਤਲ ਹੋਣ ਵਾਲਾ ਸ਼ਖਸ? ਵਿਰੋਧੀ ਗੈਂਗਸਟਰਾਂ ਦੀ ਵਾਇਰਲ ਆਡੀਓ ਨੇ ਖੋਲੇ ਕਈ ਰਾਜ।
ਸਾਡੇ ਟਾਰਗੇਟ ਸਿਰਫ ਕਰਨ ਹੀ, ਨਾ ਸਾਨੂੰ ਪਤਾ ਸੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ।
ਵਾਇਰਲ ਹੋ ਰਹੀ ਆਡੀਓ 'ਚ ਸਿੱਧੂ ਮੂਸੇਵਾਲਾ ਦੀ ਵੀ ਮੌਤ ਦਾ ਜ਼ਿਕਰ। ਤਾਂ ਸੋਸ਼ਲ ਮੀਡੀਆ ਤੇ ਇੱਕ ਆਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਗੋਪੀ ਘਣਸ਼ਾਮਪੁਰੀਆ ਗੈਂਗ ਦੀ ਕਥਿਤ ਆਡੀਓ 'ਚ ਦਾਅਵਾ ਕੀਤਾ ਗਿਆ ਹੈ ਕਿ ਟਾਰਗੇਟ ਗੈਂਗਸਟਰ Jaggu Bhagwanpuria ਦੀ ਮਾਂ ਨਹੀਂ, ਕਰਨਵੀਰ ਸੀ। ਕਿਹਾ ਸਾਨੂੰ ਨਹੀਂ ਪਤਾ ਸੀ ਕਿ ਗੱਡੀ 'ਚ ਹਰਜੀਤ ਕੌਰ ਹੈ। ਬਦਮਾਸ਼ਾਂ ਦਾ ਮੇਨ ਟਾਰਗੇਟ ਕਰਨਵੀਰ ਸੀ। ਜੱਗੂ ਦੀ ਮਾਂ ਦਾ ਗਲਤੀ ਦੇ ਨਾਲ ਕਤਲ ਹੋ ਗਿਆ। ਆਡੀਓ 'ਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਗੈਂਗਸਟਰ ਜੱਗੂ ਦੀ ਮਾਂ ਨੇ ਆਪਣੀ ਨੂੰਹ ਦਾ ਕਤਲ ਕੀਤਾ ਸੀ। ਜੱਗੂ ਦੀ ਮਾਂ ਲੋਕਾਂ ਨੂੰ ਧਮਕਾਉਂਦੀ ਸੀ ਤੇ ਲੋਕਾਂ ਤੋਂ ਫਿਰੌਤੀ ਮੰਗਦੀ ਸੀ। ਗੋਪੀ ਘਣਸ਼ਾਮਪੁਰੀਆ ਗੈਂਗ ਦੀ ਕਥਿਤ ਆਡੀਓ ਵਿੱਚ ਸਿੱਧੂ ਮੂਸੇਵਾਲਾ ਦੇ ਕਤਲ ਦਾ ਵੀ ਜ਼ਿਕਰ ਕੀਤਾ ਗਿਆ। Nirpakh Post ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਐਨਾ ਹੀ ਨਹੀਂ, ਗੋਪੀ ਨੇ ਇੱਕ ਵਾਰ ਫਿਰ ਖੁੱਲ੍ਹ ਕੇ ਜੱਗੂ ਨੂੰ ਧਮਕੀ ਦਿੱਤੀ ਹੈ ਕਿ ਜੇ ਉਸਨੇ ਸਾਡੇ ਚੋਂ ਕਿਸੇ ਦੇ ਪਰਿਵਾਰ ਤੇ ਹਮਲਾ ਕਰਵਾਇਆ ਤਾਂ ਉਸਦੇ ਸਾਰੇ ਰਿਸ਼ਤੇਦਾਰਾਂ ਦੀ ਤਸਵੀਰਾਂ ਸਭ ਦੇ ਸਾਹਮਣੇ ਆ ਗਈਆਂ ਨੇ। ਗੋਪੀ ਨੇ ਇਸ ਦੌਰਾਨ ਸਿੱਧੂ ਮੂਸੇਵਾਲਾ ਦੇ ਵੀ ਜ਼ਿਕਰ ਕੀਤਾ ਹੈ। ਜੱਗੂ ਨੇ ਉਸ ਨੂੰ ਪ੍ਰਸਿੱਧੀ ਦੇ ਲਈ ਮਾਰਿਆ ਸੀ। ਜੇਕਰ ਸਿੱਧੂ ਜਿੰਦਾ ਹੁੰਦਾ ਤਾਂ ਪੰਜਾਬ ਨੂੰ ਇਸ ਦਾ ਫਾਇਦਾ ਜ਼ਰੂਰ ਹੁੰਦਾ। ਤਾਂ ਸੋਸ਼ਲ ਮੀਡੀਆ ਤੇ ਇੱਕ ਵਿਰੋਧੀ ਗੈਂਗਸਟਰ ਦੀ ਆਡੀਓ ਜਿਹੜੀ ਹੈ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ Nirpakh Post ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਤਾਂ ਉਹ ਸੁਣਦੇ ਆ ਇਸ ਅੱਠ ਮਿੰਟ ਦੀ ਆਡੀਓ ਦੇ ਵਿੱਚ ਕੀ ਕੀਤਾ ਗਿਆ ਜ਼ਿਕਰ।
ਤੇ ਆਪਣੇ ਗੱਲ ਕਲੀਅਰ ਕਰਨਾ ਚਾਹੁੰਦੇ ਸੀ ਵੀ ਆ ਜੋ ਵੀ ਬਟਾਲੇ ਦੇ ਵਿੱਚ ਕਤਲ ਹੋਇਆ, ਠੀਕ ਆ, ਕਰਨਵੀਰ ਦਾ, ਸਾਡੇ ਟਾਰਗੇਟ ਸਿਰਫ ਕਰਨ ਹੀ, ਨਾ ਸਾਨੂੰ ਪਤਾ ਸੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਹਨੇਰੇ ਕਰਕੇ ਪਤਾ ਲੱਗਾ। ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾਉਂਦਾ ਵਾ, ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾਉਂਦਾ ਵਾ, ਠੀਕ ਆ। ਬੜੇ ਵੀਡੀਓ ਵੀਡੀਓ ਪਾਈ ਜਾਂਦੇ ਆ, ਨਾ ਕਿਸੇ ਨੂੰ ਗੱਲ ਦਾ ਪਤਾ, ਨਾ ਕਿਸੇ ਨੂੰ ਬਾਤ ਦਾ ਪਤਾ। ਕੋਈ ਕਹਿੰਦਾ ਪਹਿਲਾਂ ਕਦੀ ਇਹ ਜਵਾਕ ਮਾਰਨ ਦੇ, ਕਦੀ ਬੁੱਢੀ ਮਾਰਨ ਦੇ, ਠੀਕ ਆ। ਰਹੀ ਇਹ ਗੱਲ ਜਵਾਕ ਦੀ, ਤੇ ਜਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ, ਠੀਕ ਆ। ਨਾ ਡੋਨੀ ਵੀਰ ਨੂੰ ਪਤਾ ਸੀ ਤੇ ਨਾ ਸਾਨੂੰ ਪਤਾ ਸੀ, ਸਾਡੇ ਕਿਸੇ ਨੂੰ ਵੀ ਨਹੀਂ ਪਤਾ। ਉਹ ਅਮਰ ਦਾ ਆਪਣਾ ਇੱਕ ਰੌਲਾ ਚੱਲਦਾ ਸੀ ਅਲੱਗ ਤੋਂ, ਠੀਕ ਆ। ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ, ਠੀਕ ਆ। ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ, ਬਾਅਦ ਚ ਦੱਸਿਆ ਉਹਨੇ ਕਿ ਆਹ ਕੰਮ ਹੋ ਗਿਆ, ਠੀਕ ਆ। ਤੇ ਬਾਕੀ ਰਹੀ ਗੱਲ ਜੱਗੂ ਦੀ ਮਾਤਾ ਦੀ, ਇਹ ਕਦੀ ਕਿਸੇ ਤੋਂ ਫਿਰੌਤੀ ਮੰਗਦੀ ਆ, ਕਦੀ ਕਿਸੇ ਨੂੰ ਫੋਨ ਲਾਉਂਦੀ ਆ, ਠੀਕ ਆ।
ਸਾਡੇ ਲਾਗੇ ਦੀ ਗੱਲ ਆ, ਇਹਨੇ ਇੱਕ ਮੁੰਡੇ ਨੂੰ ਫੋਨ ਲਾਇਆ, ਠੀਕ ਆ, ਵੀਹ ਲੱਖ ਦਾ। ਵੀਡੀਓ ਕਾਲ ਲਾਈ ਇਹਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ ਤੇ ਤੂੰ ਵੀਹ ਲੱਖ ਰੁਪਏ ਲੈਣਾ ਵਾ। ਉਹਦੇ ਘਰ ਇਹਨੇ ਮੁੰਡੇ ਵੀ ਭੇਜੇ। ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ, ਉਹ ਬੰਦਾ ਹੋਰ ਅਫਸਰਾਂ ਕੋਲ ਵੀ ਗਿਆ, ਉਹਦੀ ਕੋਈ ਸੁਣਵਾਈ ਨਹੀਂ ਹੋਈ ਅੱਗਿਓਂ, ਠੀਕ ਆ, ਕਿਉਂਕਿ ਜੱਗੂ ਦੀ ਹੈਗੀ ਪੁਲਿਸ 'ਚ ਵਧੀਆ ਸੈਟਿੰਗ, ਵਧੀਆ ਪੁਲਿਸ ਦਾ ਪੂਰੀ ਓਕੇ ਰਿਪੋਰਟ ਦੀ ਉਹਨਾਂ ਨਾਲ। ਬਾਕੀ ਜਿਹੜੇ ਵੀਰ ਇੰਸਟਾਗ੍ਰਾਮ ਫੇਸਬੁੱਕ ਤੇ ਬੋਲਣ ਡੇ ਆ, ਵੀਡੀਓ ਪਾਉਣ ਡੇ ਆ, ਵੀਰੇ ਤੁਸੀਂ ਹੈਗੇ ਜੇ ਹੋਰ ਜ਼ਿਲ੍ਹਿਆਂ ਦੇ, ਹੋਰ ਸ਼ਹਿਰਾਂ ਦੇ। ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ, ਠੀਕ ਆ, ਪਰ ਇੱਕ ਵਾਰੀ ਇਹਦੇ ਹਲਕੇ 'ਚ ਆ ਕੇ ਇਹਦਾ ਵਕਾਰ ਤੇ ਪਤਾ ਕਰੋ ਵੀ ਇਹਦਾ ਕੀ ਹੀ ਤੇ ਕੀ ਨਹੀਂ ਹੀ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ, ਪੁਲਿਸ ਨੂੰ ਵੀ ਸਾਰਾ ਕੁਝ ਪਤਾ ਇਹਦੇ ਬਾਰੇ। ਬਾਕੀ ਗੁਰਦਾਸਪੁਰ ਦੇ ਵਿੱਚ, ਕਾਦੀਆਂ ਦੇ ਵਿੱਚ, ਬਟਾਲੇ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਲੋਕ ਖੁਸ਼ ਵਾ। ਅਸੀਂ ਫਿਰ ਵੀ ਮੰਨਦੇ ਆ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ, ਕਿਸੇ ਦੀ ਮਾਂ ਨਹੀਂ ਮਰਨੀ ਚਾਹੀਦੀ। ਤੇ ਬਾਕੀ ਜਦੋਂ ਜੱਗੂ ਦੀ ਮਾਤਾ ਨੇ ਸ਼ੁਭਮ ਨਾਲ ਰਲ ਕੇ ਜੱਗੂ ਦੀ ਜਨਾਨੀ ਮਾਰੀ ਆ, ਪਹਿਲਾਂ ਇਹਨਾਂ ਗਲ ਘੁੱਟਿਆ, ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾਤ ਦੇ ਸਾਢੇ ਨੌ ਵਜੇ ਸੰਸਕਾਰ ਕਰਤਾ। ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ? ਕਿਹਨੂੰ ਨਹੀਂ ਪਤਾ ਗੱਲ ਦਾ? ਉਦੋਂ ਕਿਉਂ ਨਹੀਂ ਕਿਸੇ ਨੇ ਆਵਾਜ਼ ਚੁੱਕੀ? ਜੇ ਭਰਾ ਤੁਸੀਂ ਐਡੇ ਸੱਚੇ ਜੇ ਤੇ ਉਹ ਵੀ ਬੋਲਦੇ ਨਾ ਉਦੋਂ, ਉਹ ਵੀ ਗੱਲ ਚੁੱਕਦੇ ਨਾ। ਕੀ ਗੱਲ, ਉਹ ਕਿਸੇ ਦੀ ਧੀ ਨਹੀਂ? ਗੱਲ ਇਹ ਸੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਸੀ, ਇਕੱਲੀ ਇਕੱਲੀ ਉਹ ਕੁੜੀ ਸੀ, ਠੀਕ ਆ, ਤੇ ਇਹ ਇੱਕ ਗੈਂਗਸਟਰ ਦੀ ਮਾਂ ਵਾ। ਇਹ ਜ਼ਿਆਦਾ ਹੁਆ ਹੋ ਗਈ ਆ ਤੇ ਉਹ ਕਿਸੇ ਦੀ ਧੀ ਨਹੀਂ ਸੀ? ਬਾਕੀ ਉਹ ਜੇ ਬੋਲਣਾ ਤੇ ਮੇਰਾ ਵੀਰ ਸੱਚ ਬੋਲੋ। ਬਾਕੀ ਮੇਰਾ ਵੀਰ ਨਾ ਕੱਲਾ ਮੀਡੀਆ ਨਾ ਵੇਖੋ, ਉਹਦੇ ਪਿੱਛੇ ਦੀ ਬੈਕਗ੍ਰਾਉਂਡ ਵੇਖੋ, ਉਹਦੇ ਪਿੱਛੇ ਦੀ ਸੱਚਾਈ ਵੇਖੋ। ਬਾਕੀ ਮੇਰਾ ਵੀਰ ਅਸੀਂ ਨਹੀਂ ਕਹਿੰਦੇ ਵੀ ਅਸੀਂ ਸਹੀ ਹੋਵਾਂਗੇ, ਅਸੀਂ ਵੀ ਗਲਤ ਹੋਵਾਂਗੇ ਤੇ ਉਹ ਵੀ ਗਲਤ ਆ, ਪਰ ਮੇਰਾ ਵੀਰ ਤੁਸੀਂ ਸੱਚ ਬੋਲਣਾ ਸਿੱਖੋ। ਬਾਕੀ ਮੇਰਾ ਵੀਰ ਜਦੋਂ ਇਹਨੇ ਸੰਜੀਵ ਬੱਬਾ ਮਰਵਾਇਆ ਅੰਮ੍ਰਿਤਸਰ ਵਾਲਾ, ਤੇ ਉਹ ਵੀ ਆਪਣੀ ਫੈਮਿਲੀ ਦੇ ਨਾਲ ਹੀ, ਉਹਨਾਂ ਉਹਦੇ ਅੱਗੇ ਉਹਦੇ ਜਵਾਕ ਬੈਠਾ ਸੀ, ਪਿੱਛੇ ਉਹਦੀ ਘਰ ਵਾਲੀ ਬੈਠੀ ਸੀ, ਤੇ ਉਹ ਵੀ ਆਪਣੇ ਜਵਾਕ ਨੂੰ ਬਚਾਉਣ ਕਰਕੇ ਮਰਿਆ। ਉਹ ਆਪਣੇ ਜਵਾਕ ਅੱਗੇ ਹੋ ਗਿਆ। ਤੇ ਜੇ ਉਦੋਂ ਜਵਾਕ ਮਰ ਜਾਂਦਾ ਫਿਰ? ਉਦੋਂ ਤੇ ਇਹਨੇ ਗਲਤੀ ਵੀ ਮੰਨੀ, ਤੇ ਅਸੀਂ ਤੇ ਫਿਰ ਵੀ ਗਲਤੀ ਮੰਨਣ ਦੇ ਆ ਵੀ ਚਲੋ ਸਾਡੇ ਤੋਂ ਗਲਤ ਹੋ ਗਿਆ ਵਾ। ਤੇ ਬਾਕੀ ਆਪਾਂ ਇਹਦੀ ਮਾਤਾ ਕੋਈ ਜਾਣ ਬੁੱਝ ਕੇ ਨਹੀਂ ਮਾਰੀ, ਉਹਦੀ ਘੜੀ ਸੀ ਤੇ ਉਹ ਚਲ ਗਈ ਹੈ ਦੁਨੀਆ ਤੋਂ, ਠੀਕ ਆ। ਤੇ ਬਾਕੀ ਉਹਨੇ ਵੀ ਕਿਸੇ ਦੀ ਧੀ ਮਾਰੀ ਤੇ ਬਾਕੀ ਸਾਰਾ ਕੁਝ ਇੱਥੇ ਹੀ ਆ। ਤੇ ਦੂਜੀ ਗੱਲ ਇਹ ਆ ਵੀ ਹੁਣ ਇਹ ਧਰਨੇ ਲਾਉਂਦਾ ਫਿਰਦਾ ਵਾ, ਇਨਸਾਫ ਚਾਹੀਦਾ ਵਾ, ਵੀ ਇਹ ਕਿੱਡਾ ਕੁ ਪੱਧਰਾ ਸੀ। ਤੇ ਬਾਕੀ ਲੋਕੀ ਕਹਿੰਦੇ ਵੀ ਇਹ ਲੋਕਾਂ ਦੀਆਂ ਕੁੜੀਆਂ ਦੇ ਵਿਆਹ ਕਰਦੀ ਸੀ, ਪਲਾਂਟਿੰਗ ਕਰਦੀ ਸੀ, ਤੇ ਉਹ ਕਿਹੜੀ ਕੋਲੋਂ ਪੈਸੇ ਲਾਉਂਦੀ ਸੀ, ਠੀਕ ਆ। ਕਦੀ ਉਧਰੋਂ ਫਿਰੌਤੀ ਦੇ ਪੈਸੇ ਫੜ ਲਿਆ, ਕਦੀ ਸਮਾਨ ਦੇ ਪੈਸੇ ਫੜ ਲਿਆ, ਵੀ ਇਹੀ ਕੋਈ ਚੱਲਣ ਡਿਆ ਸੀ। ਆਪਾਂ ਇਹ ਸਾਰਾ ਕੁਝ ਬੋਲਣਾ ਨਹੀਂ ਸੀ, ਪਰ ਇਹ ਆ ਕਿ ਮੀਡੀਆ ਵਿਖਾਉਣੀ ਕੋਈ ਡਿਆ ਵਾ।
ਬਾਕੀ ਇਹਨੇ ਜਦੋਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਤੇ ਉਦੋਂ ਇਹਦਾ ਉਹਨਾਂ ਕੀ ਰੌਲਾ ਸੀ? ਇੱਕ ਇਹਨੇ ਫੇਮ ਕਰਕੇ ਮਰਵਾਇਆ ਉਹਨੂੰ, ਠੀਕ ਆ। ਤੇ ਉਹਦਾ ਟੱਬਰ ਵੀ ਤਾਂ ਜੀਂਦੇ ਜੀ ਮਰ ਹੀ ਗਿਆ ਸੀ, ਉਹਨਾਂ 'ਚ ਕੀ ਕੀ ਰਹਿ ਗਿਆ ਸੀ? ਕੱਲਾ ਕੱਲਾ ਉਹ ਮੁੰਡਾ ਸੀ, ਠੀਕ ਆ। ਤੇ ਬਾਕੀ ਉਹ ਬੰਦਾ ਪੱਗ ਨੂੰ ਕਿੰਨਾ ਰੀਪ੍ਰਜ਼ੈਂਟ ਕਰਨ ਡਿਆ ਸੀ, ਉਹ ਉਹ ਬੰਦੇ ਨੇ ਕਿੰਨਾ ਪੰਜਾਬ ਨੂੰ ਅੱਗੇ ਲੈ ਆਣਾ ਸੀ, ਤੇ ਇਹਦੀ ਮਾਂ ਨਾਲ ਕਿਸੇ ਨੂੰ ਕੀ ਘਾਟਾ ਪੈਣਾ ਮਰਨ ਤੋਂ, ਠੀਕ ਆ। ਲੋਕ ਉੱਥੋਂ ਦੇ ਸੌਖੇ ਹੀ ਹੋਏ ਹੋਣਗੇ, ਠੀਕ ਆ। ਤੇ ਉਹ ਜਿਹੜਾ ਇਹਨੇ ਏਡਾ ਹਰਾ ਬੰਦਾ ਮਾਰ ਕੇ ਸੁੱਟਤਾ ਬਿਨਾਂ ਗੱਲ ਤੋਂ ਹੀ, ਤੇ ਉਹ ਤੋਂ ਬਾਅਦ ਜਿਹੜੇ ਇਹਨੇ ਬੰਦੇ ਭੇਜੇ ਸੀ ਉਹ ਵੀ ਇਹਨੇ ਉੱਥੇ ਪੁਲਿਸ ਨੂੰ ਫੜਾਤੇ ਤੇ ਉਹਨਾਂ ਦਾ ਇਨਕਾਊਂਟਰ ਕਰਵਾਤਾ, ਠੀਕ ਆ। ਨਾਲੇ ਇਹਨੇ ਜੇਲ੍ਹ 'ਚ ਜੁੱਤੀਆਂ ਖਾਧੀਆਂ ਬਾਅਦ 'ਚ ਉਹਨਾਂ ਤੋਂ, ਤੇ ਫਿਰ ਉਹਨਾਂ ਨੇ ਇਹਦੇ ਬੰਦੇ ਮਾਰੇ ਵੀ ਤੂੰ ਕੀ ਕਰਤੂਤ ਕੀਤੀ ਓ। ਇਹ ਵਾ ਖੱਚ ਬੰਦਾ ਸਿਰੇ ਦਾ ਏ, ਇਹ ਕਿਸੇ ਦਾ ਸਗਾ ਸਗਾ ਨਹੀਂ ਹੈਗਾ। ਬਾਕੀ ਇਹ ਬਾਕੀ ਸਾਡੀਆਂ ਮਾਵਾਂ ਸਾਨੂੰ ਡੱਕਦੀਆਂ ਹੋਣਗੀਆਂ, ਠੀਕ ਹੈ, ਇਹ ਕੰਮਾਂ ਤੋਂ ਸਾਨੂੰ ਹੱਲਾਸ਼ੇਰੀਆਂ ਦਿੰਦੀਆਂ, ਠੀਕ ਆ। ਇਹ ਉਹਨੂੰ ਫੁੱਲ ਸਪੋਰਟ ਕਰਦੀ ਉਹਦੀ, ਠੀਕ ਆ, ਬਚਾਉਣ ਵਾਲੀ ਇਹਨੂੰ ਉਹਦੀ ਮਾਂ ਵਾ, ਠੀਕ ਆ, ਵੀ ਮੇਰਾ ਮੁੰਡਾ ਮਾਰ ਦੇਣਾ ਪੇਸ਼ੀ ਤੇ ਉਹਨਾਂ ਨੇ ਇਦਾਂ ਉਦਾਂ ਕਰਕੇ, ਠੀਕ ਆ। ਇਹ ਆਪ ਬੈਠਾ ਜੇਲ੍ਹ 'ਚ, ਠੀਕ ਆ, ਇਹਨੂੰ ਪਤਾ ਮੈਂ ਬਾਹਰ ਮਰ ਜਾਣਾ ਇਹਨੇ, ਠੀਕ ਆ। ਫੋਨ ਇਹਦਾ ਚੱਲਣ ਡਿਆ, ਸਾਰਾ ਕੁਝ ਇਹਦਾ ਚੱਲਣ ਡਿਆ ਵਾ, ਠੀਕ ਆ। ਨਾ ਇਹਨੂੰ ਕੋਈ ਤੰਗੀ ਪਰੇਸ਼ਾਨੀ ਆਉਣ ਡਈ ਆ, ਠੀਕ ਆ। ਜਿਹੜੇ ਹੋਰ ਬੰਦੇ ਆ ਉਹਨਾਂ ਦਾ ਕਿਸੇ ਦਾ ਫੋਨ ਵੀ ਨੀ ਚੱਲਣ ਡਿਆ ਜੇਲ੍ਹ ਦੇ ਵਿੱਚ, ਠੀਕ ਆ। ਉਹਨਾਂ ਨੇ ਕਦੀ ਧੁੱਪ ਵੀ ਨਹੀਂ ਵੇਖੀ ਵੀ ਧੁੱਪ ਕੀ ਹੁੰਦੀ ਆ। ਤੇ ਇਹ ਭਾਈ ਹੁਣੀ ਪੂਰੀ ਅੰਤਰੈਸ਼ ਕਰਨ ਡੇ ਉੱਥੇ। ਬਾਕੀ ਇਹ ਨੇ ਜਦੋਂ ਗੋਰੇ ਦਾ ਕਤਲ ਕਰਵਾਇਆ, ਉਹਦੇ ਵਿਚਾਰਾ ਇੱਕ ਸੱਜਣਤਾਈ ਕਰਕੇ ਜੇਲ੍ਹ ਕੱਟਣ ਡਿਆ ਸੀ। ਤੈਨੂੰ ਤੈਨੂੰ ਪਤਾ ਵੀ ਹੈਗਾ ਸੀ ਕਿ ਸਾਡੀ ਦੋ ਤਿੰਨ ਸਾਲ ਤੋਂ ਨਾ ਗੱਲਬਾਤ ਨਹੀਂ ਹੋਣ ਦੀ, ਇਹਨੂੰ ਸਾਰੀ ਗੱਲਬਾਤ ਦਾ ਪਤਾ ਸੀ। ਉਹ ਵਿਚਾਰੇ ਆਪਣੇ ਘਰ ਬੈਠੇ ਸੀ, ਠੀਕ ਆ। ਤੇ ਇਹਨੇ ਉਹਨੇ ਸਲਾਰੂ ਜਿਹੇ ਭੇਜ ਕੇ ਤੇ ਉਹਨਾਂ ਦਾ ਕੰਮ ਕਰਵਾਤਾ, ਠੀਕ ਆ। ਤੇ ਬਿੱਲਾ ਬਚ ਗਿਆ, ਉਹਨੇ ਪੋਸਟ ਨਹੀਂ ਪਾਈ, ਇਹਨੇ ਪੋਸਟ ਪਵਾਤੀ ਲੀਰਾਂ ਜੀ ਤੋਂ ਬਾਅਦ ਚ ਕਿ ਬਿੱਲਾ ਬਚ ਗਿਆ, ਪੋਸਟ ਕੀ ਪਾਉਣੀ ਆ। ਤੇ ਬਾਕੀ ਰਾਣਾ ਵੀਰ ਵੀ ਤੇ ਘਰੇ ਬੈਠਾ ਸੀ, ਉਹ ਕਿਹੜਾ ਵਿਚਾਰਾ ਕੁਝ ਕਰਨ ਡਿਆ, ਵਿਆਹ ਕਰਾ ਕੇ ਘਰ ਬੈਠਾ ਸੀ ਆਪਣੇ ਅਰਮਾਨ ਨਾਲ, ਠੀਕ ਆ। ਇਹਨੇ ਉਹਦਾ ਵੀ ਨੁਕਸਾਨ ਕਰਵਾਇਆ ਇਹਨੇ, ਤੇ ਇਹਨੇ ਅੱਜ ਤੱਕ ਕੰਮ ਕਿਹੜਾ ਚੱਜ ਦਾ ਕੀਤਾ ਵਾ। ਤੇ ਬਾਕੀ ਆਹ ਜਿਹੜੀਆਂ ਗੈਂਗਵਾਰ ਆਈਆਂ ਨਾ, ਇਹ ਸਾਰੀਆਂ ਸ਼ੁਰੂ ਹੀ ਇਹਨੇ ਨੇ ਕੀਤੀਆਂ ਵਾ। ਦੋ ਹਜ਼ਾਰ ਬਾਰਾਂ ਚ ਇਹਨੇ ਸ਼ੁਰੂਆਤ ਕੀਤੀ ਸਾਰੇ ਕਾਏ ਦੀ, ਠੀਕ ਆ। ਕਾਕਾ ਹੀ ਮੁੰਡਾ ਧਿਆਨਪੁਰ ਵਾਲਾ, ਉੱਥੇ ਇਹਨੇ ਦੋ ਤਿੰਨ ਬੰਦੇ ਭੇਜ ਕੇ ਤੇ ਉਹ ਮਰਵਾਤਾ ਬਿਨਾਂ ਗੱਲ ਤੋਂ ਉਦਾਂ ਹੀ। ਇਹ ਸਾਰਾ ਕੁਝ ਇਹਨਾਂ ਨੇ ਇਹਨੇ ਸ਼ੁਰੂ ਕੀਤਾ ਵਾ। ਬਾਕੀ ਇਹਨੇ ਜਦੋਂ ਗੁਰ ਦਾ ਕਤਲ ਕਰਵਾਇਆ ਸੀ, ਤੇ ਉਸ ਤੋਂ ਬਾਅਦ ਕਿਸੇ ਨੂੰ ਫੋਨ ਲਾਇਆ, ਕਹਿੰਦਾ ਹੁਣ ਰਾਣੇ ਦਾ ਬਾਪੂ ਜਦੋਂ ਜੇਲ੍ਹ ਚੋਂ ਬਾਹਰ ਆਇਆ ਉਹਦੇ ਡੇਢ ਸੌ ਗੋਲੀ ਮਰਾਉਣੀ ਆ, ਤੇ ਉਹਦਾ ਹੀ ਕਸੂਰ ਇਹਨੂੰ ਬੰਦਾ ਪੁੱਛੇ। ਤੇ ਬਾਕੀ ਇਹ ਜੋ ਕੁਝ ਹੋਇਆ ਨਾ ਇਹਦੇ ਗਾੜੀ ਆਇਆ ਵਾ। ਬਾਕੀ ਸਾਡਾ ਕੋਈ ਟਾਰਗੇਟ ਨਹੀਂ ਹੈਗਾ ਵੀ ਇਹਦੀ ਮਾਂ ਦਾ ਨੁਕਸਾਨ ਕਰਨਾ ਵਾ, ਪਰ ਦੇਣੀ ਲੈਣੀ ਇੱਥੇ ਹੀ ਆ।
ਇਹ ਸਾਰਾ ਕੁਝ ਇਹਦੇ ਅੱਗੇ ਆਇਆ ਵਾ। ਤੇ ਬਾਕੀ ਦੀ ਗੱਲ ਸੁਣ ਲੈ ਇੱਕ ਹੋਰ, ਤੂੰ ਤੂੰ ਕਦੀ ਕਿਸੇ ਦੀ ਭੈਣ ਦਾ ਪਤਾ ਕਰਾਉਣ ਡਿਆ, ਕਦੀ ਕਿਸੇ ਦੀ ਮੰਮੀ ਦਾ ਪਤਾ ਕਰਾਉਣ ਡਿਆ ਵਾ। ਇੱਕ ਗੱਲ ਯਾਦ ਰੱਖ ਲਈ, ਆਹ ਤੇਰੇ ਜਿੰਨੇ ਵੀ ਰਿਸ਼ਤੇਦਾਰ ਆ ਨਾ, ਸਾਰੇ ਕੈਮਰੇ 'ਚ ਆ ਗਏ ਆ। ਤੈਨੂੰ ਤੇਰਾ ਕੋਟਿਆਂ ਪਤਾ ਲੱਗ ਗਿਆ ਤੇਰਾ ਕੀ ਹਿਸਾਬ ਕਿਤਾਬ ਆ। ਤੇ ਨਤੀਜੇ ਬਹੁਤ ਮਾੜੇ ਨਿਕਲਣੇ ਬਾਅਦ ਚ, ਘਰਾਂ 'ਚ ਵੜ ਵੜ ਮਰਨੇ ਬਾਅਦ ਚ ਬੰਦੇ, ਮੈਂ ਦੱਸਾਂ ਤੈਨੂੰ। ਤੇ ਇੰਨੀ ਗੱਲ ਯਾਦ ਰੱਖ ਲਈ। ਤੇ ਬਾਕੀ ਜਿੰਨੇ ਵੀ ਇਹਦੇ ਮਗਰ ਲੱਗੇ ਉਹ ਕੰਮ ਕੀਤਾ ਨਾ, ਤੇ ਛੱਡਣਾ ਮਗਰ ਕੋਈ ਨਹੀਂ ਹੈਗਾ ਬਾਅਦ ਚ, ਇਹ ਗੱਲ ਯਾਦ ਰੱਖ ਲਿਓ। ਜਦੋਂ ਦਾ ਤੂੰ ਇਹ ਲਾਈਨ ਦੇ ਵਿੱਚ ਆਇਆ ਵਾ, ਠੀਕ ਆ, ਤੂੰ ਆਪਣੀ ਮਾਤਾ ਅੱਗੇ ਕਰ ਛੱਡੀ ਆ, ਤੇ ਹੁਣ ਹੀ ਕੋਈ ਸ਼ਰਮ ਕਰਨਾ, ਹੁਣ ਵੀ ਦੇ ਕੰਮ ਕਰੀ ਜਾਂਦਾ ਵੀ ਉਹਦਾ ਸੰਸਕਾਰ ਕਰਦੇ, ਠੀਕ ਆ, ਵੀ ਹੁਣ ਤੂੰ ਉਹਨੂੰ ਸੜਕ ਦੇ ਵਿੱਚ ਲੰਮੇ ਪਾਤਾ ਵਾ। ਬੰਦਿਆਂ ਵਾਲੇ ਕੰਮ ਕਰੀਦੇ ਹੁੰਦੇ ਆ, ਠੀਕ ਹੈ ਨਾ, ਕੁੱਤਿਆਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਬਾਕੀ ਰਹਿਣਾ ਤੂੰ ਆ, ਨਾ ਤੂੰ ਅੱਜ ਅੱਜ ਤੱਕ ਕਿਸੇ ਦਾ ਬਣਿਆ, ਨਾ ਤੂੰ ਕਿਸੇ ਦਾ ਸਗਾ ਹੈਗਾ, ਠੀਕ ਆ।